ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਆਪਣਾ Sandhu dairy farm ਤੇ ਜੀ। ਤੇ ਅੱਜ ਦੀ ਵੀਡੀਓ ਜੀ ਪਿੰਡ ਬਰਗਾੜੀ ਅਵਤਾਰ ਡੇਅਰੀ ਫਾਰਮ ਤੇ ਬਣ ਰਹੀ ਹੈ ਜੀ। ਇਹਨਾਂ ਕੋਲੇ ਜਰਸੀ ਵਹਿੜਾਂ ਦੋ ਬਹੁਤ ਚੰਗੀਆਂ ਟੌਪ ਦੇ ਨਗੀਨੇ ਆ ਜੀ ਵਹਿੜਾਂ ਤੇ ਗੱਭਣਾਂ ਜੀ, ਪੰਜ ਪੰਜ ਚਾਰ ਚਾਰ ਦਿਨ ਦੀਆਂ ਕੱਚੀਆਂ ਜੀ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਅਵਤਾਰ ਤੋਂ ਲੈਂਦੇ ਹਾਂ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਡਿਟੇਲ ਆ ਜੀ ਇਹਦੀ?
ਇਹ ਪਹਿਲਾ ਸੂਆ ਜੀ। ਮੂੰਹ ਚਾਰ ਦੰਦ ਦਾ ਜੀ, ਇਹ ਹਫਤਾ ਪਿਆ ਬੈਠ ਦਾ ਸੂਣ ਦਾ।
ਹਾਂਜੀ। ਅੱਛਾ ਜੀ।
ਹਾਂ, ਦੁੱਧ ਬੜੇ ਆਰਾਮ ਨਾਲ 20 ਕਿਲੋ ਦੁੱਧ ਬੜੇ ਆਰਾਮ ਨਾਲ ਪਾਊਗੀ।
ਪਾ ਵੀ ਦੇਊਗੀ ਜੀ, ਸਮੇਂ ਸੰਭਾਲ ਕਰ।
ਹਾਂ, ਬੜੇ ਆਰਾਮ ਨਾਲ। ਬਾਕੀ ਪੰਜਾਬ ਵਾਲੀਆਂ ਜਰਸੀਆਂ ਦੋਨੇ।
ਹਾਂਜੀ, ਤੇ ਤੋਰ ਕੇ ਵਿਖਾ ਦਿਓ ਜੀ।
ਹਾਂ,
ਆਹ ਵੇਖੋ ਜੀ ਬਾਈ ਜੀ, ਅਡਰ ਕੁਆਲਿਟੀ ਚੈੱਕ ਕਰ ਸਕਦੇ ਜੀ। ਕੱਲਾ ਕੱਲਾ ਥਣ ਪੀੜ੍ਹੀ ਦੇ ਪਾਵਾਂ ਵਰਗਿਆਂ ਨੂੰ ਵਰਗਾ ਗੈਪ ਤੇ ਪੂਰਾ ਫਿੱਟ ਲੇਵਾ ਜੀ। ਤੇ ਪੂਰੀ ਸੁਨੱਖੀ ਵਹਿੜ ਆ ਜੀ, ਪੰਜਾਬ ਵਾਲੀ ਜਰਸੀ ਆ ਜੀ। ਆ ਤਸੱਲੀ ਤੁਸੀਂ ਆਪ ਕਰ ਸਕਦੇ ਆ ਜੀ ਜੇ ਕਿਸੇ ਵੀਰ ਨੂੰ।
ਪੂਰੀ ਠੰਡੀ ਹੈ, ਜਿਵੇਂ ਮਰਜ਼ੀ ਬੈਠੇ ਰਹੋ, ਦੋਨੇ ਪਾਸੇ ਬੈਠੇ ਰਹੋ ਜਿਵੇਂ ਮਰਜ਼ੀ, ਜਿਵੇਂ ਮਰਜ਼ੀ ਰੱਸਾ ਛੱਡ ਕੇ ਜਿਵੇਂ ਮਰਜ਼ੀ ਬੈਠੇ ਰਹੋ।
ਹਾਂਜੀ, ਪੂਰੀ ਸੀਲ ਠੰਡੀ ਆ ਜੀ, ਤਸੱਲੀ ਕਰਕੇ ਲਿਜਾ ਸਕਦੇ ਆ ਜੀ। ਸੀਲ ਸਲੱਗ ਵਹਿੜ ਆ ਜੀ ਪੂਰੀ, ਥਣ ਥੁਣ ਪੂਰਾ ਗੈਪ ਚ ਕੱਲਾ ਕੱਲਾ ਲੱਗਿਆ ਹੋਇਆ ਜੀ।
ਬਾਕੀ ਅਡਰ ਕੁਆਲਿਟੀ ਬਹੁਤ ਜ਼ਿਆਦਾ ਟੌਪ ਦੀ ਹੈ ਬੱਚੀ ਦੀ।
ਹਾਂ, ਆਰਡਰ ਕੁਆਲਿਟੀ ਬਹੁਤ ਟੌਪ ਦੀ ਆ ਜੀ।
ਬਾਕੀ ਠੰਡੀ ਸੀਲ ਆ।
ਹਾਂ, ਠੰਡੀ ਸੀਲ ਆ ਜੀ।
ਬਾਕੀ ਨਸਲ ਕੁਆਲਿਟੀ ਬਹੁਤ ਆ ਬੈਠ ਦੀ।
ਹਾਂ ਜੀ, ਨਸਲ ਕੁਆਲਿਟੀ ਤਾਂ ਬਹੁਤ ਹੀ ਜ਼ਿਆਦਾ ਚੰਗੀ ਹੈ ਜੀ।
ਇਹ ਆਪ ਜੈਗ ਦੇ ਸੀਮਨ ਦੀ ਆ ਇਹ।
ਆਹ ਫੇਸ ਵੇਖੋ ਜੀ,
ਅੱਗੇ ਇਹਦੇ ਟਰੋਸੀ ਦਾ ਲੱਗਾ ਹੋਇਆ, ਟਰੋਸੀ ਦੀ।
ਅੱਗੇ ਟਰੌਸੀ ਦਾ ਸੀਮਨ ਬਾਈ ਜੀ ਕਹਿੰਦਾ ਲੱਗਿਆ ਹੋਇਆ,
ਆਪ ਜੈਗ ਦੇ ਸੀਮਨ ਦੀ ਆ ਇਹ,
ਆਪ ਜੈਕ ਦੇ ਸੀਮਨ ਦੀ ਹੈ ਜੀ। ਹਾਂਜੀ,
ਪਿਓਰ ਜਰਸੀ ਦਾ ਵਧੀਆ ਸੀਮਨ ਲੱਗਿਆ ਹੋਇਆ ਬੱਚੀ ਦੇ।
ਪਿਓਰ ਜਰਸੀ ਆ ਜੀ, ਸੀਮਨ ਬਹੁਤ ਚੰਗਾ ਲੱਗਿਆ ਹੋਇਆ ਜੀ। ਜੇ ਕੋਈ ਬਾਈ ਬਰੀਡ ਤੇ ਕੰਮ ਕਰਨ ਵਾਲਾ ਵੀਰ ਆ ਤੇ ਜਾ ਸਕਦਾ ਜੀ। ਤੇ ਆਹ ਦੂਜਾ ਨੰਬਰ ਜੀ।
ਇਹਦਾ ਮੁੱਲ ਹੈਗਾ ਜੀ 72,000 ਰੁਪਏ ਜੀ।
ਅੱਛਾ ਜੀ,
ਹਾਂਜੀ, ਮਾਨ ਤਾਨ ਹੋ ਜੂਗਾ ਵਿੱਚੋਂ।
ਮਾਨਤਾਨ ਹੋ ਜਾਊਗਾ ਜੀ। ਇਹ ਕਿੰਨਾ ਕੁ ਪਾ ਦੂਗਾ ਦੁੱਧ ਜੀ?
ਇਹ ਵੀ ਵੀਰੇ 18-20 ਕਿਲੋ ਬੱਚੀ ਆਰਾਮ ਨਾਲ ਪਾਊਗੀ ਵੀਰੇ, ਖੁੱਲਾ ਦੁੱਧ।
18-20 ਕਿਲੋ। ਤੇ ਦਿਨ ਕਹਿ ਕੇ ਲੈ ਜੂਗੀ ਅੰਦਾਜ਼ਾ?
ਹਾਂ, ਬਾਕੀ ਦਿਨ ਹਫਤਾ ਲੈ ਜਾਊ, ਪਰ ਕੱਚੀ ਕੱਚੀ ਹੈ ਵੀਰੇ ਬੱਚੀ, ਬਹੁਤ ਸਫਾਈ ਹੈ,
ਕੱਚੀ ਆ, ਢਿੱਲਾ ਢੁੱਲਾ ਲੈ ਵਿੱਚ ਵਾਲ ਢਿੱਲਾ ਬਹੁਤ ਆ ਜੀ। ਥਣ ਥੁਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ ਜੀ।
ਲੜ ਲੜ ਕਰੂਗੀ ਬੱਚੀ। ਬਾਕੀ ਥਣ ਬਾਹਲਾ ਨਹੀਂ ਆਇਆ, ਚੰਗਾ ਲੱਗਿਆ ਬੱਚੀ ਦਾ ਥਣ ਤਾਂ ਹੀ ਬਾਹਲਾ ਬਾਹਲਾ ਚੰਗਾ ਲੱਗਾ ਬੱਚੀ ਨੂੰ।
ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਆ ਜੀ। ਹਾਂ, ਥਣ ਬਹੁਤ ਸੋਹਣਾ ਚੰਗਾ ਲੱਗਿਆ।
ਜਿਵੇਂ ਮਰਜ਼ੀ ਬੈਠੇ ਰਹੋ, ਜਿਵੇਂ ਮਰਜ਼ੀ ਬੱਚੀ ਦੇ।
ਠੀਕ ਹੈ, ਸੀਲ ਸਾਊ ਬਹੁਤ ਆ ਜੀ।
ਠੰਡੀ ਸੀਲ ਬਹੁਤ ਆ ਜ਼ਿਆਦਾ ਬੱਚੀ,
ਵੇਖੋ ਜੀ ਬਾਈ ਪੁੱਠੇ ਪਾਸੇ ਹੀ ਬੈਠਾ ਜੀ।
ਠੰਡੀ ਸੀਲ ਬਹੁਤ ਜ਼ਿਆਦਾ ਬਾਈ।
ਹਾਂਜੀ, ਠੰਡੀ ਸੀਲ ਵੀ ਚੰਗੀ ਆ ਜੀ।
ਬਾਨਾ ਤਾਂ ਕਮਲੀ ਆਂਦੀ ਵਿਕਾ ਜੂਗੀ।
ਠੀਕ ਹੈ ਜੀ, ਦੁੱਧ ਵੀ ਖੈਰ ਪਾ ਦੂਗੀ ਜੀ ਵਹਿੜ, ਪੂਰੀ ਸਾਫ ਸੁਥਰੀ ਵਹਿੜ ਆ ਜੀ। ਫੇਸ ਕੁਆਲਿਟੀ ਬਹੁਤ ਚੰਗਾ ਜੀ, ਬਦਾਮੀ ਰੰਗ ਦੀ ਆ ਜੀ, ਪੰਜਾਬ ਵਾਲੀ ਜਰਸੀ ਆ ਜੀ। ਜਰਸੀ ਦੀ ਅੱਜ ਕੱਲ੍ਹ ਡਿਮਾਂਡ ਵੈਸੇ ਵੀਰ ਜੀ ਬਹੁਤ ਚੱਲ ਰਹੀ ਆ।
ਬਾਕੀ ਵੀਰੇ ਚੰਗੇ ਚੀਜ਼ ਦੀ ਡਿਮਾਂਡ ਰਹਿੰਦੀ ਹੈ।
ਹਾਂਜੀ ਹਾਂਜੀ, ਗਰਮੀ ਰਹਿਤ ਵਹਿੜ ਆ ਜੀ, ਪੂਰੀ ਸੀਲ ਸਲੱਗ ਵੱਛੀ ਆ ਜੀ। ਪਿੰਡ ਬਾਈ ਦਾ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਆ ਜੀ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ, ਬਾਈ ਨਾਲ ਸੰਪਰਕ ਕਰ ਸਕਦੇ ਆ ਜੀ। ਕਰ ਦਈਏ ਓਕੇ।